ਇਹ ਹੈਗੀ ਆ ਸਾਡੀ ਪੈਂਤੀ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ ਵਿਖੇ ਇਹ ਜਿਹੜੀ ਪੈਂਤੀ ਆ, ਇਹਨੂੰ ਇੱਕ ਤਰਤੀਬ ਵੀ ਦਿੱਤੀ ਤੇ ਇਸ ਲਿਪੀ ਨੂੰ ਗੁਰਮੁਖੀ ਕਿਹਾ ਜਾਂਦਾ। ਗੁਰਮੁਖੀ ਤੋਂ ਭਾਵ ਆ ਗੁਰੂਆਂ ਦੇ ਮੁਖ ਤੋਂ ਨਿਕਲੀ ਹੋਈ। ਔਰ ਸਿੱਖ ਕੌਮ ਨੂੰ ਇਹ ਮਾਣ ਆ, ਫਖਰ ਆ ਸੱਚੇ ਪਾਤਸ਼ਾਹ ਦਾ ਕਿ ਸਾਡੀ ਜਿੰਨੀ ਵੀ ਸੱਚੇ ਪਾਤਸ਼ਾਹ ਦੀ ਬਾਣੀ ਆ, ਉਹਦੀ ਜਿਹੜੀ ਲਿਪੀ ਆ, ਉਹ ਗੁਰਮੁਖੀ ਆ। ਤੇ ਇੱਥੇ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ ਇਹ ਮੰਨਿਆ ਜਾਂਦਾ, ਇਹ ਸਾਡਾ ਸਿੱਖਾਂ ਦਾ ਇੱਕ ਯਕੀਨ ਆ, ਇੱਕ ਭਰੋਸਾ ਵਾ ਭਈ ਜੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਵਿੱਦਿਆ ਗ੍ਰਹਿਣ ਕਰਨੀ ਆ, ਪੜ੍ਹਾਈ ਦੇ ਵਿੱਚ ਅੱਵਲ ਆਉਣਾ, ਤਾਂ ਇੱਥੇ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ ਆਣ ਕੇ ਜਦੋਂ ਆਪਾਂ ਇਹ ਪੈਂਤੀ ਲਿਖਦੇ ਹਾਂ, ਊੜਾ ਐੜਾ ਈੜੀ ਸੱਸਾ ਹਾਹਾ, ਤਾਂ ਸਾਡਾ ਜਿਹੜਾ ਗਿਆਨ ਆ ਉਹ ਵੱਧਦਾ, ਲਿਆਕਤ ਸਾਡੀ ਵੱਧਦੀ ਆ। ਇੱਥੇ ਆ ਵੇਖੋ, ਛੋਟੇ ਛੋਟੇ ਬੱਚੇ ਆਣ ਕੇ ਗੁਰਮੁਖੀ ਲਿਖ ਰਹੇ ਆ। ਤੋ ਅੱਜ ਜਦੋਂ ਆਪਾਂ ਦੇਖਦੇ ਹਾਂ ਭਈ ਸਾਡੀ ਪੰਜਾਬੀ ਜਿਹੜੀ ਮਾਂ ਬੋਲੀ ਆ, ਉਹਨੂੰ ਕਿਤੇ ਨਾ ਕਿਤੇ ਇੱਕ ਪਾਸੇ ਕਰਨ ਦੀਆਂ ਕੋਸ਼ਿਸ਼ਾਂ ਵਾ। ਕਈ ਸਾਡੇ ਵਿੱਦਿਅਕ ਅਦਾਰਿਆਂ 'ਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ, ਬੱਚਿਆਂ ਨੂੰ ਪਹਿਲੀ ਤੋਂ ਨਹੀਂ ਪੰਜਾਬੀ ਦੱਸੀ ਜਾਂਦੀ। ਤਾਂ ਸਾਡਾ ਇਹ ਗੁਰਦੁਆਰਾ ਸਾਹਿਬ ਸਾਰੇ ਸਿੱਖਾਂ ਨੂੰ ਆਵਾਜ਼ ਮਾਰਦਾ ਕਿ ਦੇਖੋ, ਦੁਨੀਆ ਦੀ ਭਾਵੇਂ ਸਾਰੀ ਪੜ੍ਹਾਈ ਤੁਸੀਂ ਕਰੋ, ਪਰ ਜਿਹੜੀ ਪੰਜਾਬੀ ਆ, ਇਹਨੂੰ ਭੁੱਲੋ ਨਾ। ਇਹ ਗੁਰੂਆਂ ਦੇ ਮੁਖ ਤੋਂ ਨਿਕਲੀ ਹੋਈ ਗੁਰਮੁਖੀ ਆ। ਇੱਕ ਮੱਲ ਅਖਾੜਾ ਸਾਹਿਬ ਆ, ਦੂਜਾ ਲਿਖਨਸਰ ਸਾਹਿਬ ਉੱਥੇ ਹੈਗਾ ਆਪਣਾ ਦਮਦਮਾ ਸਾਹਿਬ, ਤੀਜਾ ਵਾ ਪੱਟੀ ਲਿਖੀ ਨਨਕਾਣਾ ਸਾਹਿਬ, ਮੈਂ ਉੱਥੇ ਵੀ ਜਾ ਕੇ ਆਇਆ।
ਤਲਵੰਡੀ।
ਤੋ ਜਿਸ ਧਰਤੀ ਦੇ ਉੱਤੇ ਜਿਸ ਕੌਮ ਦੇ ਇਵੇਂ ਦੇ ਸਥਾਨ ਹੋਣ, ਉਹਨੂੰ ਆਪਣੀ ਘੱਟੋ ਘੱਟ ਮਾਂ ਬੋਲੀ ਤੇ ਨਹੀਂ ਭੁੱਲਣੀ ਚਾਹੀਦੀ ਆ। ਛੋਟੀ ਜਿਹੀ, ਕੀ ਨਾਂ ਪੁੱਤ ਆਪਣਾ? ਹਾਂਜੀ, ਨਵਰੀਤ ਕੌਰ ਨੇ ਆ ਵੇਖੋ ਕਿੱਡਾ ਸੋਹਣਾ ਊੜਾ ਐੜਾ ਲਿਖਿਆ। ਇਹ ਊੜਾ ਐੜਾ ਸਾਡੇ ਸਾਰਿਆਂ ਦੇ ਦਿਲਾਂ ਤੇ ਚਾਹੀਦਾ। ਗੁਰੂ ਪਾਤਸ਼ਾਹ ਦੀ ਦਿੱਤੀ ਹੋਈ ਇਹ ਲਿਪੀ ਆ ਤੇ ਅਸੀਂ ਇਹਦਾ ਮਾਣ ਵੀ ਕਰੀਏ, ਸਤਿਕਾਰ ਵੀ ਕਰੀਏ, ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਰੇ ਜਾਵੇ, ਨਿਹਾਲ ਹੋ ਜਾਵੇ।